ਮਾਈਸਰਖਾਨਾ ਮੰਦਰ ਵਿਖੇ ਚੱਲ ਰਿਹਾ ਵਿਵਾਦ ਉਸ ਵਕਤ ਹੋਰ ਗਰਮਾ ਗਿਆ, ਜਦ ਬੀਤੇ ਦਿਨ ਇੱਕ ਵਕੀਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮਾਈਸਰਖਾਨਾ ਮੰਦਰ ਕਮੇਟੀ ਦੇ ਸੈਕਟਰੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਖਿਲਾਫ ਗਲਤ ਟਿੱਪਣੀ ਕਰ ਦਿੱਤੀ, ਜਿਸ ਦੇ ਵਿਰੋਧ 'ਚ ਅੱਜ ਵੱਡੀ ਗਿਣਤੀ ਮੰਡੀ ਵਾਸੀ ਅਤੇ ਧਾਰਮਿਕ ਜਥੇਬੰਦੀਆਂ ਦੇ ਅਹੁਦੇਦਾਰਾਂ ਵੱਲੋਂ ਸ਼੍ਰੀ ਕ੍ਰਿਸ਼ਨਾ ਮੰਦਰ ਮੌੜ ਵਿਖੇ ਭਰਵਾਂ ਇਕੱਠ ਕਰਕੇ ਮਾਈਸਰਖਾਨਾ ਮੰਦਰ ਕਮੇਟੀ ਦੇ ਸੈਕਟਰੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਤੋਂ ਲੱਗੇ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ। ਸੈਕਟਰੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦਾ ਪੱਖ ਜਾਣਨ ਤੋਂ ਬਾਅਦ ਮੰਡੀ ਵਾਸੀਆਂ ਵੱਲੋਂ ਮਾਈਸਰਖਾਨਾ ਮੰਦਰ ਕਮੇਟੀ ਨੂੰ ਪੂਰਨ ਸਹਿਯੋਗ ਦੇਣ ਦਾ ਭਰੋਸਾ ਦਿੰਦੇ ਹੋਏ ਐਲਾਨ ਕੀਤਾ ਕਿ ਅੱਜ ਤੋਂ ਬਾਅਦ ਹਲਕਾ ਵਿਧਾਇਕ ਮਾਈਸਰਖਾਨਾ ਨੂੰ ਕਿਸੇ ਵੀ ਧਾਰਮਿਕ ਪ੍ਰੋਗਰਾਮ 'ਚ ਮੁੱਖ ਮਹਿਮਾਨ ਨਹੀਂ ਬਣਾਇਆ ਜਾਵੇਗਾ। ਇਸ ਮੌਕੇ ਇਕੱਠੇ ਹੋਏ ਮੰਡੀ ਵਾਸੀਆਂ ਵੱਲੋਂ ਮਾਈਸਰਖਾਨਾ ਮੰਦਰ ਅੰਦਰ ਕਬਜ਼ੇ ਦੀ ਨੀਅਤ ਨਾਲ ਵੜ ਕੇ ਬੇਅਦਬੀ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਕਰਦੇ ਹੋਏ ਪ੍ਰਮਾਤਮਾ ਦੇ ਜੈਕਾਰੇ ਵੀ ਲਗਾਏ ਗਏ। ਮੀਟਿੰਗ ਦੌਰਾਨ ਸ਼੍ਰੀ ਦੁਰਗਾ ਮੰਦਰ ਕਮੇਟੀ ਦੇ ਸੈਕਟਰੀ ਮਹਿੰਦਰਪਾਲ ਮੌਜ਼ੀ ਅਤੇ ਉਹਨਾਂ ਦੇ ਪੁੱਤਰ ਮਨੀਤ ਗਰਗ ਵੱਲੋਂ ਸ਼੍ਰੀ ਕ੍ਰਿਸ਼ਨਾ ਮੰਦਰ ਵਿਖੇ ਮਾਤਾ ਰਾਣੀ ਨੂੰ ਸਾਖੀ ਜਾਣ ਕੇ ਕਿਹਾ ਕਿ ਕੁਝ ਲੋਕ ਮੰਦਰ ਉੱਤੇ ਕਬਜ਼ਾ ਕਰਨ ਦੀ ਨੀਅਤ ਨਾਲ ਸਾਡੇ ਤੇ ਮਨਘੜਤ ਦੋਸ਼ ਲਗਾ ਰਹੇ ਹਨ। ਜੇਕਰ ਦੋਸ਼ਾਂ 'ਚ ਕੋਈ ਵੀ ਸੱਚਾਈ ਹੋਵੇ ਤਾਂ ਸਬੂਤ ਪੇਸ਼ ਕੀਤੇ ਜਾਣ। ਉਹਨਾਂ ਕਿਹਾ ਕਿ ਜੇਕਰ ਅਸੀਂ ਦੋਸ਼ੀ ਹੋਈਏ ਤਾਂ ਮਾਤਾ ਰਾਣੀ ਸਾਨੂੰ ਜ਼ਰੂਰ ਸਜ਼ਾ ਦੇਵੇਗੀ ਅਤੇ ਜਨਤਾ ਆਪਣੀ ਬਣਦੀ ਕਾਨੂੰਨੀ ਕਾਰਵਾਈ ਕਰਵਾ ਸਕਦੀ ਹੈ। ਮੀਟਿੰਗ ਦੌਰਾਨ ਗੱਲਬਾਤ ਕਰਦੇ ਹੋਏ ਸਾਬਕਾ ਪ੍ਰਧਾਨ ਰਜੇਸ਼ ਜੈਨ, ਮੱਖਣ ਲਾਲ ਮੰਗਲਾ, ਭਾਰਤ ਭੂਸ਼ਣ ਐਡਵੋਕੇਟ, ਅਸ਼ੋਕ ਕੁਮਾਰ ਐਡਵੋਕੇਟ ਨੇ ਕਿਹਾ ਕਿ ਅੱਜ ਦੀ ਮੀਟਿੰਗ 'ਚ ਮੰਦਰ ਕਮੇਟੀ ਦੇ ਸੈਕਟਰੀ ਅਤੇ ਉਸਦੇ ਪਰਿਵਾਰ ਤੋਂ ਬੀਤੇ ਦਿਨ ਸੋਸ਼ਲ ਮੀਡੀਆ ਤੇ ਲੱਗੇ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ ਹੈ। ਗੱਲਬਾਤ ਉਪਰੰਤ ਸਾਫ਼ ਸਪਸ਼ਟ ਹੋ ਗਿਆ ਹੈ ਕਿ ਕੁਝ ਲੋਕਾਂ ਵੱਲੋਂ ਜਾਣਬੁੱਝ ਕੇ ਸੈਕਟਰੀ ਅਤੇ ਉਸ ਦੇ ਪਰਿਵਾਰ ਨੂੰ ਬਦਨਾਮ ਕਰਨ ਦੀ ਨੀਅਤ ਨਾਲ ਟਾਰਗੇਟ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਪਿੰਡ ਦੇ ਲੋਕਾਂ ਨੂੰ ਕੋਈ ਇਤਰਾਜ਼ ਹੈ ਤਾਂ ਉਹ ਮੰਡੀ ਵਾਸੀਆਂ ਦਾ ਇਕੱਠ ਕਰਕੇ ਮਾਮਲੇ ਦੀ ਜਾਣਕਾਰੀ ਧਾਰਮਿਕ ਜਥੇਬੰਦੀਆਂ ਤੱਕ ਪਹੁੰਚਾਉਂਦੇ, ਤਾਂ ਜੋ ਕਮੇਟੀ ਖਿਲਾਫ ਕਾਰਵਾਈ ਕਰਦੇ ਹੋਏ ਸੁਧਾਰ ਕੀਤੇ ਜਾ ਸਕਦੇ ਸਨ। ਅਸਲੀਅਤ 'ਚ ਕੁਝ ਸਿਆਸੀ ਸ਼ਹਿ ਪ੍ਰਾਪਤ ਲੋਕ ਕਮੇਟੀ ਤੇ ਝੂਠੇ ਦੋਸ਼ ਲਗਾ ਕੇ ਮੰਦਰ ਤੇ ਕਬਜ਼ਾ ਕਰਨਾ ਚਾਹੁੰਦੇ ਹਨ, ਜੋ ਵਿਧਾਇਕ ਦੇ ਚਚੇਰੇ ਭਰਾ ਦੀ ਅਗਵਾਈ 'ਚ ਇਕੱਠੇ ਹੋ ਕੇ ਮੰਦਰ 'ਚ ਜੁੱਤੀਆਂ ਸਮੇਤ ਵੜੇ, ਕਮੇਟੀ ਮੈਂਬਰਾਂ ਨਾਲ ਬਦਸਲੂਕੀ ਕੀਤੀ, ਧਰਮ ਦੀ ਬੇਅਦਬੀ ਕਰਦੇ ਹੋਏ ਮੰਦਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਮਾਈਸਰਖਾਨਾ ਮੰਦਰ ਵਿਖੇ ਇਕੱਠੇ ਹੋ ਕੇ ਵੜਨਾ ਸਪਸ਼ਟ ਕਰਦਾ ਹੈ ਕਿ ਇਕੱਠੇ ਹੋਏ ਲੋਕਾਂ ਦੀ ਮਨਸ਼ਾ ਸਿਰਫ ਮੰਦਰ ਤੇ ਕਬਜ਼ਾ ਕਰਨ ਦੀ ਸੀ, ਜਿਸ ਨੂੰ ਸ਼੍ਰੀ ਸਨਾਤਨ ਧਰਮ, ਧਾਰਮਿਕ ਜਥੇਬੰਦੀਆਂ ਅਤੇ ਮੰਡੀ ਵਾਸੀ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਮੀਟਿੰਗ ਦੌਰਾਨ ਇਕੱਠੇ ਹੋਏ ਮੰਡੀ ਵਾਸੀਆਂ ਵੱਲੋਂ ਇਹ ਵੀ ਪਾਸ ਕੀਤਾ ਗਿਆ ਕਿ ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਨੂੰ ਕਿਸੇ ਵੀ ਧਾਰਮਿਕ ਪ੍ਰੋਗਰਾਮ 'ਚ ਸ਼ਿਰਕਤ ਕਰਨ ਲਈ ਬਤੌਰ ਮੁੱਖ ਮਹਿਮਾਨ ਨਾ ਬੁਲਾਇਆ ਜਾਵੇ। ਇਸ ਮੌਕੇ ਇਕੱਠੇ ਹੋਏ ਮੰਡੀ ਵਾਸੀਆਂ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕੀਤੀ ਹੈ ਕਿ ਮੰਦਰ ਅੰਦਰ ਕਬਜ਼ੇ ਦੀ ਨੀਅਤ ਨਾਲ ਵੜ ਕੇ ਬੇਅਦਬੀ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮਾਮਲੇ 'ਚ ਨਾਮਜ਼ਦ ਵਿਅਕਤੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇਕੱਠੇ ਹੋਏ ਮੰਡੀ ਵਾਸੀਆਂ ਨੇ ਐਲਾਨ ਕੀਤਾ ਕਿ ਜੇਕਰ ਇਨਸਾਫ ਨਾ ਮਿਲਿਆ ਤਾਂ ਮੰਡੀ ਵਾਸੀ ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਤਿੱਖਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਗੇ। ਇਸ ਮੌਕੇ ਵੱਡੀ ਗਿਣਤੀ 'ਚ ਮੰਡੀ ਵਾਸੀ ਅਤੇ ਧਾਰਮਿਕ ਜਥੇਬੰਦੀਆਂ ਦੇ ਮੈਂਬਰ ਮੌਜੂਦ ਸਨ। ਮੌੜ ਮੰਡੀ ਤੋਂ ਸੱਚ ਦਾ ਸਾਥ NEWS CHANNEL ਦੇ ਲਈ ਪ੍ਰਵੀਨ ਮੌੜ ਦੀ ਰਿਪੋਰਟ।
ਇਹ ਇਕੱਠ ਪਿਛਲੇ ਦਿਨੀ ਮਾਤਾ ਮਾਈਸਰਖਾਨਾ ਜੋ ਮੰਦਿਰ ਹੈ ਮਾਤਾ ਦਾ ਬਣਿਆ ਮਾਈਸਰਖਾਨਾ ਪਿੰਡ ਦੇ ਵਿੱਚ, ਪ੍ਰਾਚੀਨ ਮੰਦਿਰ ਹੈ, ਬਹੁਤ ਹੀ ਆਸਥਾ ਦਾ ਪ੍ਰਤੀਕ ਆ ਉਹ, ਉਸ ਨੂੰ ਲੈ ਕੇ ਇਕੱਠ ਹੋਇਆ। ਕਿਉਂਕਿ ਸਾਰੇ ਮੰਡੀ ਨਿਵਾਸੀਆਂ ਨੂੰ ਪੂਰੇ ਪੰਜਾਬ 'ਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਮੰਦਿਰ ਦੀ ਮਾਨਤਾ ਸਾਰੇ ਲੋਕਾਂ ਨੂੰ ਪਤਾ ਹੈ ਕਿ ਉੱਥੇ ਕੀ ਝਗੜਾ ਚੱਲ ਰਿਹਾ। ਪਿਛਲੇ ਦਿਨੀ ਕੁਝ ਗਲਤ ਅਨਸਰਾਂ ਵੱਲੋਂ ਉੱਥੇ ਆ ਕੇ ਹੁੱਲੜਬਾਜ਼ੀ ਕੀਤੀ ਗਈ, ਬੇਅਦਬੀ ਕੀਤੀ ਗਈ। ਹੋਣਾ ਤਾਂ ਇਹ ਚਾਹੀਦਾ ਸੀ ਕਿ ਜੇ ਉਹਨਾਂ ਨੂੰ ਕਿਸੇ ਨਿੱਜੀ ਤੌਰ ਤੇ ਮੰਦਿਰ ਦੇ ਸੈਕਟਰੀ ਮਹਿੰਦਰਪਾਲ ਜੋ ਮੋਜੀ ਜੀ ਆ ਜਾਂ ਉਹਨਾਂ ਦੇ ਬੇਟੇ ਪ੍ਰਤੀ ਕੋਈ ਸ਼ਿਕਾਇਤ ਸੀ ਤਾਂ ਉਹਨਾਂ ਨੂੰ ਮੰਦਿਰ ਦੇ ਵਿੱਚ ਆ ਕੇ ਇਕੱਠ ਕਰਨਾ ਚਾਹੀਦਾ ਮੰਡੀ ਨਿਵਾਸੀਆਂ ਦਾ ਤੇ ਉੱਥੇ ਆਪਣੀ ਗੱਲ ਰੱਖਣੀ ਚਾਹੀਦੀ ਸੀ ਵੀ ਇਹ ਪਰਿਵਾਰ ਨੇ, ਇਹ ਮੁੰਡੇ ਨੇ ਉੱਥੇ ਗਲਤ ਕੰਮ ਕੀਤੇ ਆ, ਦਾਰੂ ਪੀਤੀ ਆ ਜਾਂ ਕੋਈ ਹੋਰ ਗਲਤ ਕੰਮ ਕੀਤੇ ਆ। ਪਰੰਤੂ ਉਹਨਾਂ ਦਾ ਮਕਸਦ ਕੁਝ ਹੋਰ ਸੀ। ਉਹਨਾਂ ਦੇ ਮਕਸਦ ਇਹ ਸੀ ਵੀ ਹੁੱਲੜਬਾਜ਼ੀ ਕਰਕੇ ਉੱਥੇ ਕਬਜ਼ਾ ਕੀਤਾ ਜਾਵੇ। ਇਸ ਗੱਲ ਨੂੰ ਲੈ ਕੇ ਮੰਡੀ ਨਿਵਾਸੀਆਂ ਦਾ ਇਕੱਠ ਹੋਇਆ। ਇਸ ਇਕੱਠ ਦੇ ਵਿੱਚ ਸਾਰੇ ਮੰਡੀ ਨਿਵਾਸੀਆਂ ਦੇ ਵਿੱਚ ਮਹਿੰਦਰਪਾਲ ਮੋਜੀ ਜੀ ਦੇ ਪਰਿਵਾਰ ਨੇ ਮਾਤਾ ਨੂੰ ਸਾਕਸ਼ੀ ਮੰਨ ਕੇ ਗੱਲ ਆਖੀ ਵੀ ਸਾਡਾ ਬੇਟਾ ਜਾਂ ਉਹ ਮੁੰਡੇ ਨੇ ਵੀ ਇਹ ਗੱਲ ਕਹੀ ਵੀ ਅਸੀਂ ਕਿਸੇ ਤਰ੍ਹਾਂ ਦੋਸ਼ੀ ਹੋਈਏ ਤਾਂ ਅਸੀਂ ਪੱਟੇ ਜਾਈਏ, ਤਾਂ ਸਾਡਾ ਕੋਈ ਸਪੋਰਟ ਨਾ ਕਰੋ ਇਸ ਗੱਲ ਦੇ ਵਿੱਚ। ਉਹਨੇ ਪੂਰੀ ਤਸੱਲੀ ਕਰਾਈ ਮੰਡੀ ਨਿਵਾਸੀਆਂ ਦੀ ਵੀ ਅਸੀਂ ਬਿਲਕੁਲ ਨਿਰਦੋਸ਼ ਹਾਂ, ਸਾਡੇ ਨਾਲ ਧੱਕਾ ਹੋਇਆ। ਉਸ ਦਿਨ ਵੀ ਕੁਝ ਲੋਕਾਂ ਵੱਲੋਂ ਧੱਕੇ ਦੇ ਨਾਲ ਉਹਨਾਂ ਨੂੰ ਇੱਕ ਤਰ੍ਹਾਂ ਬੰਨ੍ਹ ਕੇ ਇਹ ਫੈਸਲੇ ਕਰਵਾਏ ਗਏ, ਜੋ ਕਿ ਸਰਾਸਰ ਗਲਤ ਹੈ।
ਅਗਲਾ ਫੈਸਲਾ ਤੁਹਾਡਾ ਕੀ ਹੈ?
ਇਹੀ ਹੈ ਜੀ, ਇਸ ਤਾਂ ਮੂੰਹ ਦਾ ਵੈਸੇ ਪੰਜਾਬ ਮਹਾਂਵੀਰ ਦਲ ਇਸ ਗੱਲ ਨੂੰ ਪੂਰੀ ਸੰਜੀਦਗੀ ਨਾਲ ਲੈ ਰਿਹਾ ਹੈਗਾ, ਉਤਲੇ ਲੈਵਲ ਤੇ, ਪੰਜਾਬ ਲੈਵਲ ਤੇ, ਹਿੰਦੁਸਤਾਨ ਲੈਵਲ ਤੇ। ਪਰ ਮੰਡੀ ਨਿਵਾਸੀਆਂ ਨੇ ਇਸ ਪਰਿਵਾਰ ਨੂੰ ਭਰੋਸਾ ਦਵਾਇਆ ਕਿ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਸੀ, ਤੁਹਾਡੇ ਨਾਲ ਜੱਜ ਕੇ ਖੜਾਂਗੇ ਸਾਰੇ।
ਐਮਐਲਏ ਬਾਈਕਾਟ ਵੀ ਕੀਤਾ ਜੀ?
ਹਾਂ, ਸਾਰਿਆਂ ਨੇ ਪਾਸ ਕੀਤਾ ਇਹ ਗੱਲ ਵੀ ਕਿ ਸਮਾਜ ਨੂੰ, ਧਾਰਮਿਕ ਸਮਾਜ ਉਸ ਨੂੰ ਚੀਫ ਗੈਸਟ ਨਹੀਂ ਬਣਾਉਣਾ।
ਠੀਕ।
ਉਹਦੇ ਸੰਬੰਧ ਵਿੱਚ ਇਹ ਇਕੱਠ ਰੱਖਿਆ ਗਿਆ ਸੀ। ਕੁਝ ਲੋਕਾਂ ਨੂੰ ਹਾਲੇ ਤੱਕ ਪਤਾ ਨਹੀਂ ਸੀ ਮਾਮਲਾ ਕੀ ਆ, ਕਿਉਂਕਿ ਵਿਰੋਧੀ ਧਿਰ ਨੇ ਮੰਦਰ ਦੇ ਸੈਕਟਰੀ ਮੋਜੀ ਜੀ ਤੇ ਉਹਨਾਂ ਦੇ ਬੇਟੇ ਤੇ ਬਲੇਮ ਕੀਤਾ ਸੀ ਕਿ ਉੱਥੇ ਦਾਰੂ ਪੀਂਦੇ ਆ, ਗਲਤ ਹਰਕਤਾਂ ਕਰਦੇ ਆ। ਤਾਂ ਮੰਡੀ ਨਿਵਾਸੀਆਂ ਦੇ ਮਨ ਦੇ ਵਿੱਚ ਵੀ ਕੁਝ ਸ਼ੰਕਾਵਾਂ ਸੀ, ਜਿਸ ਨੂੰ ਲੈ ਕੇ ਮੀਟਿੰਗ ਰੱਖੀ ਗਈ ਸੀ। ਅੱਜ ਇਸ ਭਰੇ ਇਕੱਠ ਦੇ ਵਿੱਚ ਮੌਜੀ ਜੀ ਦੇ ਬੇਟੇ ਨੇ ਸਾਰੇ ਹੀ ਮੰਡੀ ਨਿਵਾਸੀਆਂ ਦੀ ਇਸ ਗੱਲ ਨੂੰ ਲੈ ਕੇ ਪੂਰੀ ਤਸੱਲੀ ਕਰਵਾਈ ਤੇ ਮਾਤਾ ਸ਼ੇਰਾਂ ਵਾਲੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿਹਾ ਵੀ ਅਸੀਂ ਇਹੋ ਜਿਹਾ ਕੋਈ ਗਲਤ ਤੇ ਕੰਮ ਨਹੀਂ ਕੀਤਾ। ਤਾਂ ਮੰਡੀ ਨਿਵਾਸੀਆਂ ਨੇ ਵੀ ਉਹਨਾਂ ਨੂੰ ਭਰੋਸਾ ਦਵਾਇਆ ਕਿ ਜਿਹੜਾ ਤੁਹਾਡੇ ਨਾਲ ਧੱਕਾ ਹੋਇਆ, ਅਸੀਂ ਇਹ ਧੱਕੇ ਦੇ ਖਿਲਾਫ ਆ, ਕਿਉਂਕਿ ਜਿਹੜੇ ਉਹ ਬੰਦੇ ਮੰਦਰ ਵਿੱਚ ਆਏ ਸੀ, ਉਹਨਾਂ ਦਾ ਮਕਸਦ ਕੋਈ ਹੋਰ ਸੀ। ਉਹ ਮੰਦਰ ਦੇ ਉੱਪਰ ਕਬਜ਼ਾ ਕਰਨਾ ਚਾਹੁੰਦੇ ਸੀ, ਇਹ ਗੱਲ ਸਿੱਧ ਹੁੰਦੀ ਹੈ। ਕਿਉਂਕਿ ਜੇ ਉਹਨਾਂ ਦਾ ਮਕਸਦ ਇਹ ਹੁੰਦਾ ਕਿ ਮੋਦੀ ਜੀ ਦੇ ਬੇਟੇ ਨੇ ਉੱਥੇ ਗਲਤ ਕੰਮ ਕੀਤੇ ਆ, ਹੁੱਲੜਬਾਜ਼ੀ ਕਰਦਾ, ਦਾਰੂਆਂ ਪੀਂਦਾ, ਤਾਂ ਉਹਨਾਂ ਦਾ ਸਟੈਂਡ ਬਣਦਾ ਸੀ ਕਿ 10 ਬੰਦੇ ਮੰਡੀ ਦੇ ਇਕੱਠੇ ਕਰਦੇ, ਮੰਦਰ ਦੇ ਵਿੱਚ 100 ਬੰਦਾ ਇਕੱਠਾ ਕਰਦੇ, ਉੱਥੇ ਪ੍ਰੂਫ ਲਿਆ ਕੇ ਧਰਦੇ ਵੀ ਸਾਡੇ ਕੋਲ ਆਹ ਪ੍ਰੂਫ ਆ, ਇਸ ਬੰਦੇ ਨੇ ਆਹ ਗਲਤ ਕੰਮ ਕੀਤੇ ਆ। ਤਾਂ ਆਪਾਂ ਵੀ ਮੰਨਦੇ ਤੇ ਆਪਾਂ ਵੀ ਇਸ ਪਰਿਵਾਰ ਨੂੰ ਕੋਈ ਬਖਸ਼ਦੇ ਨਹੀਂ ਸੀਗੇ ਤੇ ਨਾ ਹੀ ਇਹਨਾਂ ਨਾਲ ਕਦੇ ਖੜਦਾ ਸੀਗਾ। ਪਰੰਤੂ ਸਾਰੀ ਗੱਲ ਝੂਠ ਬਣਾ ਕੇ ਇੱਕ ਬੰਦੇ ਨੂੰ ਬਦਨਾਮ ਕਰਨ ਦੀ ਨੀਅਤ ਨਾਲ ਇਹ ਸਾਜ਼ਿਸ਼ ਰਚੀ ਗਈ। ਉਹਨਾਂ ਦਾ ਮਕਸਦ ਸਿਰਫ ਮੰਦਰ ਉੱਤੇ ਕਬਜ਼ਾ ਕਰਨਾ ਹੀ ਸੀ। ਇਸ ਗੱਲ ਨੂੰ ਲੈ ਕੇ ਲੋਕਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਤੇ ਅੱਜ ਮੰਦਰ ਦੇ ਵਿੱਚ ਇਹੀ ਫੈਸਲਾ ਕੀਤਾ ਸਾਰੇ ਮੰਡੀ ਵਾਸੀਆਂ ਨੇ ਕਿ ਇੱਕ ਤਾਂ ਆਪਾਂ ਸਾਰੇ ਧਾਰਮਿਕ ਸੰਸਥਾਵਾਂ ਵਾਲਿਆਂ ਨੇ ਲੈਟਰ ਪੈਡ ਤੇ ਲਿਖ ਕੇ ਮੁੱਖ ਮੰਤਰੀ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਦੇਵਾਂਗੇ ਕਿ ਜੋ ਵੀ ਇਸ ਵਿੱਚ ਦੋਸ਼ੀ ਆ ਬੰਦੇ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਤੇ ਮੌਜੂਦਾ ਜਿਹੜਾ ਐਮਐਲਏ ਆ, ਉਹਨੇ ਹਜੇ ਤੱਕ ਇਸ ਸੰਬੰਧ ਦੇ ਵਿੱਚ ਕੋਈ ਗੱਲ ਨਹੀਂ ਰੱਖੀ, ਮੰਡੀ ਵਾਸੀਆਂ ਦਾ ਪੱਖ ਨਹੀਂ ਲਿਆ। ਤੇ ਇਸ ਗੱਲ ਨੂੰ ਲੈ ਕੇ ਹੀ ਲੋਕਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ। ਤੇ ਇਹ ਗੱਲ ਇੱਥੇ ਪਾਸ ਕੀਤੀ ਗਈ ਹੈ ਕਿ ਅੱਜ ਤੋਂ ਬਾਅਦ ਕੋਈ ਵੀ ਧਾਰਮਿਕ ਪ੍ਰੋਗਰਾਮ ਵਿੱਚ ਕਿਸੇ ਨੂੰ ਮੁੱਖ ਮਹਿਮਾਨ ਨਹੀਂ ਬਣਾਇਆ ਜਾਊਗਾ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਵੱਡੀ ਗਿਣਤੀ ਵਿੱਚ ਆ ਕੇ ਪਿਆਰਾ ਨਾਅਰਾ ਮਾਰਿਆ ਤੇ ਇਸ ਪਰਿਵਾਰ ਨੂੰ ਭਰੋਸਾ ਦਵਾਇਆ ਕਿ ਆਪਾਂ ਵੀ ਜਦੋਂ ਕੋਈ ਇੰਨਾ ਧੱਕਾ ਹੁੰਦਾ ਤਾਂ ਆਪਾਂ ਸਾਰੇ ਇਕੱਠੇ ਹੋਵਾਂਗੇ। ਬਹੁਤ ਧੰਨਵਾਦ ਜੀ ਸਾਰਿਆਂ ਦਾ।
ਨਾਮ ਹੈ ਤੁਹਾਡਾ ਜੀ?
ਭਾਰਤ ਭੂਸ਼ਣ ਹੈ ਜੀ, ਪ੍ਰਧਾਨ ਅਗਰਵਾਲ ਸਭਾ ਮੌੜ। ਪਿਛਲੇ ਦਿਨੀਂ ਮਾਤਾ ਮਾਈਸਰਖਾਨਾ ਮੰਦਿਰ ਵਿੱਚ ਜਿਹੜਾ ਪੰਜਾਬ ਮਹਾਂਵੀਰ ਦਲ ਦੇ ਅਹੁਦੇਦਾਰਾਂ ਨਾਲ ਪਿੰਡ ਵਾਸੀਆਂ ਵੱਲੋਂ ਧੱਕੇਸ਼ਾਹੀ ਕੀਤੀ ਗਈ, ਮੰਦਿਰ 'ਚ ਜੁੱਤੇ ਲੈ ਕੇ ਪ੍ਰਵੇਸ਼ ਕੀਤਾ ਗਿਆ, ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ, ਸੈਕਟਰੀ ਨੂੰ ਨੀਚੇ ਬਿਠਾ ਕੇ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ। ਪੁਲਿਸ ਤੇ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਉਹਨਾਂ ਤੋਂ ਧੱਕੇ ਨਾਲ ਮੈਂਬਰਸ਼ਿਪ ਵਧਾਉਣ ਦੀ ਜਿਹੜੀ ਪਿੰਡ ਵਾਸੀਆਂ ਦੀਆਂ ਮੰਗਾਂ, ਨਜਾਇਜ਼ ਮੰਗਾਂ ਸੀ, ਉਹਦੇ ਉੱਤੇ ਉਹਨਾਂ ਦੇ ਦਸਤਖਤ ਕਰਾਏ ਗਏ ਵੀ ਅਸੀਂ ਪ੍ਰਸ਼ਾਸਨ ਦੀ ਦਬਿਸ਼ ਦੇ ਵਿੱਚ ਇਹ ਸਾਡੇ ਜਿਹੜੇ ਅਹੁਦੇਦਾਰ ਇਹਨਾਂ ਨੇ ਦਸਤਖਤ ਤਾਂ ਕਰਤੇ, ਪਰ ਕੀ ਪ੍ਰਸ਼ਾਸਨ ਨੂੰ ਇਹ ਅਧਿਕਾਰ ਹੈਗਾ ਕਿ ਜੇ 100 150 ਬੰਦਾ ਉੱਥੇ ਇਕੱਠਾ ਹੋ ਕੇ ਦੋ ਚਾਰ ਬੰਦਿਆਂ ਦੇ ਉੱਤੇ ਧਾਵਾ ਬੋਲਦਾ ਹੈ, ਹਮਲਾ ਕਰਦਾ ਹੈ, ਉਹਨਾਂ ਨਾਲ ਗਾਲੀ ਗਲੋਚ ਕਰਦਾ, ਬੰਧਕ ਬਣਾਉਂਦਾ ਹੈ ਔਰ ਉਹਨਾਂ ਤੋਂ ਧੱਕੇ ਨਾਲ ਦਸਤਖਤ ਕਰਾਉਂਦੇ ਹੈ? ਇਹ ਹਿੰਦੂ ਧਰਮ ਦੇ ਉੱਤੇ ਸਿੱਧਾ ਸਿੱਧਾ ਹਮਲਾ ਹੈ। ਪੰਜਾਬ ਸਰਕਾਰ ਇਹਦੇ ਲਈ ਸਿੱਧੀ ਸਿੱਧੀ ਜ਼ਿੰਮੇਵਾਰ ਹੈ। ਇਹ ਛੋਟਾ ਮਸਲਾ ਨਹੀਂ ਹੈ। ਜੇ ਅਸੀਂ ਦੇਖਿਆ ਜਾਵੇ, ਇਹ ਜਿਹੜਾ ਸਾਡਾ ਮੰਦਿਰ ਹੈ, ਮਾਤਾ ਮਾਈਸਰਖਾਨਾ ਮੰਦਿਰ, ਜਿੱਥੇ ਪੂਰੇ ਹਿੰਦੁਸਤਾਨ ਤੋਂ ਕੀ ਵਿਦੇਸ਼ ਤੋਂ ਵੀ ਲੋਕ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸਾਲ 'ਚ ਦੋ ਵਾਰੀ ਮੱਥਾ ਟੇਕਣ ਆਉਂਦੇ ਆ ਇੱਥੇ, ਇੰਨੀ ਇੱਥੋਂ ਦੇ ਮੰਦਿਰ ਦੀ ਸ਼ਰਧਾ ਹੈ। ਪਰ ਕੁਝ ਲਾਲਚੀ ਬੰਦਿਆਂ ਦੇ ਸ਼ਰਾਰਤੀ ਅਨਸਰਾਂ ਦੀ ਸੋਚ ਇਹ ਹੋ ਗਈ ਕਿ ਮੰਦਿਰ ਦੇ ਵਿੱਚ ਹਰ ਸਾਲ ਕਰੋੜਾਂ ਰੁਪਈਆ ਚੜ੍ਹਾਵਾ ਚੜ੍ਹਦਾ ਹੈ, ਕਿਉਂ ਨਾ ਇਸ ਮੰਦਿਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਇਹ ਬਹੁਤ ਘਟੀਆ ਸੋਚ ਹੈ। ਦੇਖੋ, ਜਿਹੜੀਆਂ ਇਹ ਸੰਸਥਾਵਾਂ ਹੁੰਦੀਆਂ, ਇਹ ਸਾਂਝੀਆਂ ਹੁੰਦੀਆਂ ਸਭ ਦੀਆਂ। ਕੋਈ ਵੀ ਬੰਦਾ, ਜੇ ਕੋਈ ਪੰਜਾਬ ਮਹਾਵੀਰ ਦਲ ਉੱਥੇ ਪਿਛਲੇ 70-80 ਸਾਲ ਤੋਂ ਸੇਵਾ ਕਰ ਰਿਹਾ ਹੈ, ਰਜਿਸਟਰਡ ਬਾਡੀ ਹੈ, ਇੱਕ ਇੱਕ ਰੁਪਏ ਦਾ ਉਹਨਾਂ ਕੋਲ ਹਿਸਾਬ ਹੈਗਾ। ਅੱਜ ਮੌੜ ਦੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਸਾਰੀਆਂ ਸੰਸਥਾਵਾਂ ਦੀ, ਮੰਡੀ ਨਿਵਾਸੀਆਂ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਜਿਹੜਾ ਮਾਈਸਰਖਾਨਾ ਤੋਂ ਇੱਕ ਵਕੀਲ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇੱਥੋਂ ਦੇ ਜਿਹੜੇ ਮਹਾਵੀਰ ਦਲ ਦੇ ਸੈਕਟਰੀ ਹੈ ਮਹਿੰਦਰਪਾਲ ਮੌਜੀ ਅਤੇ ਉਸ ਦੇ ਬੇਟੇ ਦੇ ਖਿਲਾਫ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ। ਉਸ ਤੇ ਇਲਜ਼ਾਮ ਲਗਾਏ ਗਏ ਸੀ ਕਿ ਉਹ ਗਲਤ ਕੰਮ ਕਰਦੇ, ਇੱਥੇ ਆ ਕੇ ਸ਼ਰਾਬ ਪੀਂਦੇ ਆ। ਪਰ ਉਸ ਪਰਿਵਾਰ ਨੇ ਅੱਜ ਪੂਰੇ ਮੰਡੀ ਦੇ ਵਿੱਚ ਆ ਕੇ, ਮੰਦਿਰ ਦੇ ਵਿੱਚ ਖੜ੍ਹੇ ਹੋ ਕੇ ਮਾਤਾ ਦੇ ਸਾਹਮਣੇ ਆਪਣੀ ਸਹੁੰ ਖਾਂਦੇ ਹੋਏ ਇਹ ਚੀਜ਼ ਕਿਹਾ ਕਿ ਅਗਰ ਕਿਸੇ ਵੀ ਕੋਲੇ, ਜਦੋਂ ਦੇ ਉਹ ਸੇਵਾ ਕਰਨ ਲੱਗਿਆ, ਕਿਸੇ ਵੀ ਕੋਲੇ ਕੋਈ ਗਲਤ ਉਹਨਾਂ ਦੀ ਕੋਈ ਵੀਡੀਓ ਹੈ, ਕੋਈ ਤੱਥ ਹੈ, ਤਾਂ ਉਹ ਸਾਹਮਣੇ ਲਿਆਉਣ, ਉਹ ਹਰ ਪੱਖੋਂ ਜ਼ਿੰਮੇਵਾਰ ਹੋਣਗੇ ਜੇਕਰ ਉਹਨਾਂ ਨੇ ਕੋਈ ਗਲਤ ਕੰਮ ਉੱਥੇ ਕੀਤਾ ਹੋਵੇ ਤਾਂ। ਸਮੂਹ ਮੰਡੀ ਨਿਵਾਸੀਆਂ ਨੇ ਇਹ ਫੈਸਲਾ ਕੀਤਾ ਜੀ ਹੁਣ ਵੀ ਜਿਹੜਾ ਇਹ ਆਪਣਾ ਐਮਐਲਏ ਸਾਹਿਬ ਹੈ ਸਾਡੇ ਮੌੜ ਦੇ ਹਲਕੇ ਦੇ, ਸੁਖਬੀਰ ਸਿੰਘ ਮਾਈਸਰਖਾਨਾ, ਇਹਨਾਂ ਨੇ ਜਿਹੜਾ ਪੱਖ ਹੈ ਹਜੇ ਤੱਕ ਆਪਦਾ ਕੋਈ ਪੱਖ ਨਹੀਂ ਦਿਖਾਇਆ।
ਕੀ ਨਾਮ ਹੈ ਜੀ?
ਜਦੋਂ ਕਿ ਪਿਛਲੇ ਦਿਨੀਂ ਜਿੰਨੀਆਂ ਵੀ ਖਬਰਾਂ ਅਖਬਾਰ 'ਚ ਆਈਆਂ, ਸੋਸ਼ਲ ਮੀਡੀਆ ਤੇ ਆਈਆਂ, ਜਿੰਨੀਆਂ ਵੀਡੀਓ ਵਾਇਰਲ ਹੋਈਆਂ, ਹਰ ਦੇ ਵਿੱਚ ਇਹ ਦਰਸਾਇਆ ਗਿਆ ਕਿ ਐਮਐਲਏ ਸਾਹਿਬ ਦਾ ਜਿਹੜਾ ਮਾਸੀ ਦਾ ਮੁੰਡਾ ਹੈ ਭੋਲਾ ਸਿੰਘ, ਉਸ ਦੇ ਨਾਲ 100 ਤੋਂ 150 ਬੰਦੇ ਨਾਲ ਆਏ ਸੀਗੇ ਮੰਦਿਰ ਦੇ ਵਿੱਚ ਜਿਸ ਵੇਲੇ ਇਹ ਸਾਰੀ ਘਟਨਾ ਵਾਪਰੀ ਆ। ਪਰ ਉਹਨਾਂ ਨੇ ਹਜੇ ਤੱਕ ਕੋਈ ਅੱਗੇ ਆ ਕੇ ਆਪਣਾ ਕੋਈ ਸ਼ਬਦ ਨਹੀਂ ਰੱਖੇ ਵੀ ਕੀ ਇਸ 'ਚ ਸੱਚਾਈ ਹੈ। ਅਗਰ ਪਿੰਡ ਦਾ ਕੋਈ ਮਸਲਾ ਹੈਗਾ, ਅਗਰ ਬੰਦੇ ਕੋਈ ਗਲਤ ਹੈਗੇ ਆ, ਉਹ ਮੰਡੀ ਦੇ ਵਿੱਚ ਆ ਕੇ ਵਿਚਰਦੇ, ਮੰਡੀ ਦੇ ਵਿੱਚ ਆ ਕੇ ਗੱਲ ਕਰਦੇ। ਅਗਰ ਕੋਈ ਇੱਕ ਬੰਦਾ ਗਲਤ ਹੈ, ਦੋ ਬੰਦੇ ਗਲਤ ਹੈ।
ਨਹੀਂ, ਹੁਣ ਮੰਡੀ ਵਾਸੀਆਂ ਨੇ ਬਾਈਕਾਟ ਕਰਤਾ ਜੀ ਇਸ ਗੱਲ ਦਾ?
ਬਿਲਕੁਲ ਜੀ, ਉਹ ਇਹ ਗੱਲ ਸਾਰੇ ਸਹਿਮਤੀ ਨਾਲ ਬਣੀ ਹੈ ਕਿ ਉਹਨਾਂ ਨੂੰ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਅੱਗੇ ਤੋਂ ਨਹੀਂ ਬੁਲਾਇਆ ਜਾਵੇਗਾ। ਧੰਨਵਾਦ।
ਅੱਛਾ।